ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੋਟਾ ਸੂਟ ਦੀ ਬਾਂਹ ਆਪਾਂ ਕਿਸ ਤਰੀਕੇ ਨਾਲ ਜੋੜ ਤੋਂ ਬਿਨਾਂ ਬਣਾ ਸਕਦੇ ਹਾਂ। ਜਿਹੜੇ ਕੱਲੇ ਕਮੀਜ਼ ਆ ਅਲੱਗ ਹੁੰਦੇ ਪਲੇਨ ਸਲਵਾਰ ਵਾਲੇ, ਇਹ ਕਮੀਜ਼ ਤੋਂ ਆਪਣਾ ਇੰਨਾ ਕੱਪੜਾ ਸਾਈਡ ਤੋਂ ਲਹਿੰਦਾ ਹੁੰਦਾ ਤੇ ਇਹ ਆਪਾਂ ਨੇ ਕੀ ਕਰਨਾ, ਇਹ ਮੋਢਾ ਜਿਹੜਾ ਕੱਟਣਾ ਉਹ ਨਾਲ ਕਾਟ ਆਪਾਂ ਇਸ ਤਰੀਕੇ ਨਾਲ ਰੱਖ ਲੈਣੀ ਆ ਜਦੋਂ ਆਪਾਂ ਕਮੀਜ਼ ਕਟਿੰਗ ਕਰਨਾ। ਤੇ ਇਹ ਆਪਣੇ ਕੋਲ ਇਸ ਤਰ੍ਹਾਂ ਵੱਧ ਜਾਣਾ ਜਿੰਨਾ ਆਪਾਂ ਨੂੰ ਚਾਹੀਦਾ, ਆਪਾਂ ਜੋੜ ਮਤਲਬ ਜੋੜ ਨਹੀਂ ਪਾਉਣਾ ਫਿਰ ਆਪਾਂ। ਤੇ ਇਹ ਆਪਣੇ ਕੋਲੇ ਕੱਪੜਾ ਜਿਹੜਾ ਸਾਈਡ ਤੋਂ ਲਿਆ ਹੈ, ਇਹ ਆਪਣਾ ਸਾਰਾ 20 ਇੰਚ ਹੈਗਾ। ਤੇ ਜੇ ਇਹਦਾ ਮੋਢਾ ਜਾਣੀ ਜ਼ਿਆਦਾ ਹੈ ਤੇ ਇਹਦਾ ਆਪਾਂ ਨੂੰ ਚਾਹੀਦਾ 11 ਇੰਚ ਮੋਢਾ ਚਾਹੀਦਾ, ਤਾਂ ਕਰਕੇ ਆਪਾਂ ਨੂੰ 22 ਇੰਚ ਆਪਾਂ ਨੂੰ ਚਾਹੀਦਾ ਇਹ ਪੂਰਾ। ਤੇ ਇਸ ਹਿਸਾਬ ਨਾਲ ਆਪਾਂ ਇੱਥੋਂ ਇਹਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰ ਲੈਣਾ। ਇਸ ਤਰੀਕੇ ਨਾਲ ਆਪਾਂ ਇੱਥੋਂ ਉਹੀ ਚੀਜ਼ ਆਪਾਂ ਥੱਲੇ ਲਿਆਵਾਂਗੇ ਇਸ ਤਰੀਕੇ ਨਾਲ। ਆਹ ਚੀਜ਼ ਦੇ ਇੰਨਾ ਆਪਾਂ ਵਧਮਾ ਰੱਖ ਕੇ ਇਸ ਤਰੀਕੇ ਨਾਲ ਆਪਾਂ ਇਹਨੂੰ ਕੱਪੜੇ ਨੂੰ ਰੱਖ ਲੈਣਾ। ਫਿਰ ਆਪਾਂ ਇਹਨੂੰ ਮਿਣ ਲੈਣਾ ਇੱਕ ਵਾਰ, ਆਪਾਂ ਨੂੰ 11 ਕੁ ਇੰਚ ਚਾਹੀਦਾ ਇਹ। ਆਹ ਦੇਖ ਸਕਦੇ ਤੁਸੀਂ, ਇਹ 11 ਹੋ ਗਿਆ ਤੇ 11 ਹੀ ਆਪਾਂ ਇੱਧਰੋਂ ਕਰਾਂਗੇ। ਇਸ ਤੋਂ ਆਪਾਂ 5.5 ਲਗਾ ਲੈਣਾ, ਬਾਂਹ ਆਪਣੀ ਖੁੱਲ੍ਹੀ ਹੈ ਤੇ 2 ਇੰਚ ਆਪਾਂ ਵਿੱਚ ਐਕਸਟਰਾ ਰੱਖਣਾ। ਇਹ ਆਪਾਂ 7.5 ਤੇ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ 8 ਤੋਂ ਆਪਾਂ 7 ਇੰਚ ਬਾਂਹ ਖੁੱਲ੍ਹੀ ਰੱਖਾਂਗੇ। 8 ਤੇ ਨਿਸ਼ਾਨ ਲਾ ਕੇ ਇੱਥੇ ਆਪਾਂ 7 ਤੇ ਨਿਸ਼ਾਨ ਲਾ ਲੈਣਾ ਤੇ ਆਪਾਂ ਐਕਸਟਰਾ ਜਿਹੜਾ 2 ਇੰਚ ਵਿੱਚ ਰੱਖਣਾ ਉਹ ਨਿਸ਼ਾਨ ਲਾ ਲੈਣਾ। ਫਿਰ ਆਪਾਂ ਇਸ ਸਾਈਡ ਤੇ ਮੋਢੇ ਦੀ ਕਟਾਈ ਕਰਾਂਗੇ। ਮੋਢੇ ਦੀ ਕਟਾਈ ਲਈ ਆਪਾਂ ਨੂੰ 3 ਇੰਚ ਤੇ ਨਿਸ਼ਾਨ ਲਾ ਲੈਣਾ। 3 ਇੰਚ ਤੇ ਨਿਸ਼ਾਨ ਲਾ ਕੇ ਇਹ ਜਿਹੜੀ ਆਪਣੀ ਕਾਟ ਹੈ ਇਹ ਇੱਧਰ ਨੂੰ ਮਿਲਾਉਣੀ ਹੈ, ਜਿਹੜੀ ਆਪਣੀ ਉੱਪਰੋਂ ਆਪਾਂ ਇੱਥੋਂ ਆਪਾਂ 2 ਇੰਚ ਦਾ ਸਿੱਧਾ ਰੱਖਾਂਗੇ। 2 ਇੰਚ ਸਿੱਧਾ ਰੱਖ ਕੇ ਇਹ ਜਿਹੜੀ ਕਾਟ ਆਪਣੀ ਇਹਦੇ ਨਾਲ ਮਿਲਾਉਣੀ ਆਪਾਂ, ਇਸੇ ਤਰ੍ਹਾਂ ਲਿਆ ਕੇ ਇਹਦੇ ਨਾਲ ਮਿਲਾ ਦੇਣੀ ਹੈ। ਇਹ ਆਪਣੀ ਕਟਾਈ ਜਿਹੜੀ ਹੈ ਇਸ ਤਰੀਕੇ ਨਾਲ ਕਰਨੀ ਹੈ, ਇਸ ਤਰ੍ਹਾਂ ਕਾਟ ਪਊਗੀ। ਹੁਣ ਆਪਾਂ ਜਿਹੜਾ ਆਹ ਇਹਨੂੰ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਇਸ ਨਿਸ਼ਾਨ ਨਾਲ ਮਿਲਾ ਲਾਂਗੇ ਤੇ ਇਸ ਨਿਸ਼ਾਨ ਨੂੰ ਆਪਣੀ ਇੱਧਰਲੀ ਸਾਈਡ ਨੂੰ ਇਹਦੇ ਨਾਲ ਮਿਲਾਵਾਂਗੇ। ਇਸ ਤਰ੍ਹਾਂ ਆਪਾਂ ਬਾਂਹ ਦੀ ਕਾਟ ਪਾਉਣੀ ਹੈ। ਦੇਖ ਸਕਦੇ ਤੁਸੀਂ, ਇਧਰੋਂ ਆਪਣੀ ਮੂਹਰੀ ਹੋ ਗਈ ਤੇ ਆ ਆਪਣੀ ਬਾਂਹ ਜਿੰਨੀ ਖੁੱਲ੍ਹੀ ਰੱਖਣੀ ਹੈ ਐਕਸਟਰਾ ਕੱਪੜਾ ਵਿੱਚ, ਤੇ ਇਹ ਆਪਣਾ ਮੋਢੇ ਦਾ ਹੋ ਗਿਆ। ਇਹ ਆਪਾਂ ਕਾਟ ਇੱਥੋਂ 2 ਇੰਚ ਤੇ 1.5 ਇੰਚ ਤੇ ਲਾ ਸਕਦੇ, 1.5 ਤੇ ਲਾ ਕੇ ਵੀ ਆਪਾਂ ਕਾਟ ਮਿਲਾ ਦੇਣੀ ਹੈ ਤੇ ਜਿਹੜਾ ਜ਼ਿਆਦਾ ਮੋਢਾ ਉਹ ਆਪਾਂ 2 ਤੇ ਲਗਾ ਸਕਦੇ ਹਾਂ। ਤਾਂ ਇੱਥੋਂ ਆਪਾਂ ਬਸ ਇਸੇ ਤਰ੍ਹਾਂ ਹੀ ਕਟਾਈ ਕਰਨੀ ਹੈ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਕਰ ਲੈਣਾ।
ਇਹ ਆਪਣੀ ਬਾਂਹ ਹੋ ਗਈ ਕੱਟ। ਹੁਣ ਆਪਾਂ ਇਹਦੇ ਮੂਹਰਲੀ ਕਾਟ ਕਿਸ ਤਰ੍ਹਾਂ ਪਾਉਣੀ ਹੈ, ਉਹ ਤੁਹਾਨੂੰ ਦੱਸਾਂਗੇ। ਆਪਣੀ 11 ਆਪਣਾ ਮੋਢਾ, 11 ਦੇ ਹਿਸਾਬ ਨਾਲ ਆਪਾਂ ਅੱਧ ਦਾ ਨਿਸ਼ਾਨ ਲਾ ਲੈਣਾ ਇਹਦਾ। 11 ਦਾ 5.5 ਤੇ ਆ ਗਿਆ। ਇਹ ਆਪਣਾ ਅੱਧ ਦਾ ਨਿਸ਼ਾਨ ਲਾ ਕੇ ਫਿਰ ਆਪਾਂ ਇੱਥੋਂ 1 ਇੰਚ ਦਾ ਨਿਸ਼ਾਨ ਲਾ ਲੈਣਾ। 1 ਇੰਚ ਦਾ ਨਿਸ਼ਾਨ ਲਾ ਕੇ ਇਸ ਨੂੰ ਆਪਾਂ ਉੱਪਰੋਂ ਉਸੇ ਤਰ੍ਹਾਂ ਹੀ 1.5 ਇੰਚ ਛੱਡ ਕੇ ਤੇ ਇਹਨੂੰ ਆਪਾਂ ਕਾਟ ਨੂੰ ਇਹਦੇ ਨਾਲ ਘਟਦੀ ਘਟਦੀ ਇਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਦੇਣਾ, ਇਸ ਤਰੀਕੇ ਨਾਲ। ਜਿਹੜਾ ਇਹ ਵਾਲਾ ਨੀਚੋਂ ਵੀ ਆਪਾਂ 1.5 ਇੰਚ 2 ਇੰਚ ਛੱਡ ਕੇ ਇੱਧਰ ਆਪਾਂ ਓਨਾ ਹੀ ਮਿਲਾਉਣਾ ਇਸ ਤਰੀਕੇ ਨਾਲ। ਇੱਥੇ ਆਪਾਂ 2 ਇੰਚ ਛੱਡ ਦਾਂਗੇ। ਇੱਥੋਂ ਆਪਾਂ ਕਾਟ ਚੱਕ ਕੇ ਇਸ ਤਰੀਕੇ ਨਾਲ ਪਾਉਣੀ ਹੈ। ਇਹ ਆਪਣੇ ਜਿਹੜੇ ਵਲ ਜੇ ਬਣਦੇ ਬਾਂਹ ਵਿੱਚ, ਜੇ ਆਪਾਂ ਥੋੜ੍ਹੀ ਘੱਟ ਕਾਟ ਪਾਵਾਂਗੇ ਤਾਂ ਇੱਥੇ ਵਲ ਬਣਨ ਲੱਗ ਜਾਂਦੇ ਆਪਣੇ ਮੂੰਹ ਦੇ ਮੂਹਰੇ ਬਾਂਹ ਦੇ। ਤੇ ਇੱਥੇ ਇਸ ਤਰੀਕੇ ਨਾਲ ਆਪਾਂ ਜੇ ਕਾਟ ਪਾਵਾਂਗੇ ਤੇ ਆਪਣੇ ਵਲ ਨਹੀਂ ਬਣਨਗੇ, ਬਿਲਕੁਲ ਪਰਫੈਕਟ ਫਿਟਿੰਗ, ਮੋਢਾ ਬਹੁਤ ਸੋਹਣਾ ਸਹੀ ਆਊਗਾ। ਤੇ ਆਪਣੀ ਜਿਹੜੀ ਸਿਲਾਈ ਵਾਲੀ ਫਿਟਿੰਗ ਵਾਲੀ ਨਿਸ਼ਾਨ ਹੈ, ਉਹ ਆਪਣਾ ਬਾਂਹ ਨੂੰ ਮਿਣ ਕੇ ਇਸ ਤਰੀਕੇ ਨਾਲ ਜਿੱਥੇ ਆਊਗਾ ਉੱਥੇ ਆਪਾਂ ਬਾਂਹ ਨਾਲ ਮਿਣ ਕੇ ਲਾ ਕੇ ਤੇ ਆਹ ਸਿਲਾਈ ਜਿਹੜੀ ਆਪਾਂ ਇਹਦੇ ਕੋਲ ਦੀ ਲਿਆ ਕੇ ਫਿਟਿੰਗ ਇਸ ਤਰੀਕੇ ਨਾਲ ਆਪਾਂ ਲਾਉਣੀ ਹੈ। ਤੇ ਬਾਂਹ ਆਪਣੀ ਬਹੁਤ ਸੋਹਣੀ ਫਿਟਿੰਗ ਬਣਦੀ ਹੈ। ਜਿੰਨੀ ਅਗਲੇ ਦੀ ਖੁੱਲ੍ਹੀ ਭੀੜੀ ਬਾਂਹ ਕਰਨੀ, ਉਸ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ ਇਸ ਤਰੀਕੇ ਨਾਲ। ਇਹ ਆਪਣੀ ਹੋ ਗਈ ਬਾਂਹ ਦੀ ਕਾਟ। ਜਿਹੜੀ ਆਹ ਕਾਟ ਆਪਾਂ ਕੱਟਣ ਲੱਗਿਆਂ ਨੇ ਬਹੁਤ ਪੂਰਾ ਧਿਆਨ ਰੱਖਣਾ ਹੈ, ਤਾਂ ਕਿ ਆਪਣਾ ਇਹ ਨਾ ਹੋਵੇ ਵੀ ਇੱਕ ਪਾਸੇ ਦੀ ਬਾਂਹ ਬਣ ਜੇ। ਇਹ ਆਪਾਂ ਇਸ ਤਰ੍ਹਾਂ ਆਪਣੇ ਦੋਨੇ ਪਾਸੇ ਸਿੱਧੇ ਪਾਸੇ ਜੁੜੇ ਹੋਣੇ ਚਾਹੀਦੇ ਆ, ਜਾਂ ਤਾਂ ਆਪਣੇ ਦੋਨੇ ਸਿੱਧੇ ਜੁੜੇ ਹੋਣੇ ਚਾਹੀਦੇ ਆ ਜਾਂ ਆਪਣੇ ਦੋਨੇ ਪੁੱਠੇ ਪਾਸੇ। ਇਸ ਤਰੀਕੇ ਨਾਲ ਆਪਾਂ ਇਹਦੀ ਕਾਟ ਪਾਉਣੀ ਹੈ। ਹੁਣ ਆਪਾਂ ਦੋਨੇ ਸਿੱਧੇ ਸਿੱਧੇ ਜੁੜੇ ਹੋਏ ਆ, ਇੱਥੋਂ ਗੋਲ ਆ ਬਾਂਹ, ਤੇ ਫਿਰ ਆਪਾਂ ਇਹ ਦੋਨੇ ਲੜ ਚੱਕ ਕੇ ਇਸੇ ਤਰ੍ਹਾਂ ਆਪਾਂ ਇਹਦੀ ਕਾਟ ਪਾ ਲੈਣੀ ਹੈ ਇਸ ਤਰੀਕੇ ਨਾਲ। ਇਹ ਦੋ ਲੜ ਉੱਪਰਲੇ ਚੱਕਣੇ ਆ, ਇਸ ਤਰੀਕੇ ਨਾਲ ਹੀ ਆਪਾਂ ਕਾਟ ਪਾ ਦੇਣੀ ਇਹਦੀ। ਉੱਪਰ ਨੂੰ ਘਟਦੀ ਘਟਦੀ ਇਸ ਤਰ੍ਹਾਂ ਮਿਲਾਉਣੀ ਹੈ। ਆਹ ਆਪਣੀ ਪੈ ਗਈ ਕਾਟ। ਜਿਹੜਾ ਆਪਣਾ ਇਹ ਫਾਲਤੂ ਕੱਪੜਾ ਇੱਧਰੋਂ ਨੀਚੇ ਤੋਂ ਹੁੰਦਾ, ਇਹ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਕੱਟ ਸਕਦੇ ਹਾਂ, ਬਾਅਦ ਵਿੱਚ ਵੀ ਕੱਟ ਸਕਦੇ ਸਿਲਾਈ ਕਰਕੇ, ਥੋੜ੍ਹਾ ਜਿਹਾ ਆਪਾਂ ਪਹਿਲਾਂ ਵੀ ਕੱਟ ਲਾਂਗੇ ਇਸ ਤਰ੍ਹਾਂ, ਕਿਉਂਕਿ ਆਪਾਂ ਜਦੋਂ ਮੋਢਾ ਜੜਦੇ ਹਾਂ ਬਾਂਹ ਦਾ, ਉਦੋਂ ਇਹ ਕੱਪੜਾ ਜ਼ਿਆਦਾ ਵਿੱਚ ਸੈੱਟ ਨਹੀਂ ਆਉਂਦਾ। ਤੇ ਇਸ ਤਰੀਕੇ ਨਾਲ ਆਪਾਂ ਜਦੋਂ ਇੱਥੋਂ ਤੱਕ ਮੋਢੇ ਦੀ ਸਿਉਣ ਆ ਜਾਊਗੀ, ਜਿਹੜਾ ਆਪਾਂ ਮੋਢਾ ਜੜਨਾ, ਤੇ ਆਪਣਾ ਫਿਰ ਆਹ ਕੱਪੜਾ ਵਿੱਚ ਨਹੀਂ ਅੜੂਗਾ ਜਦੋਂ ਆਪਾਂ ਬਾਂਹ ਜੜਾਂਗੇ, ਨਹੀਂ ਆਪਣਾ ਇੰਨਾ ਕੱਪੜਾ ਫਾਲਤੂ ਹੁੰਦਾ ਇਹ। ਤੇ ਇਸ ਤਰੀਕੇ ਨਾਲ ਆਪਾਂ ਬਾਂਹ ਜੜਨੀ ਹੈ। ਇਸ ਸਾਈਡ ਤੇ ਆਪਾਂ 1.5 ਇੰਚ ਦਾ ਆਪਾਂ ਇੱਥੇ ਟੱਕ ਲਾ ਲੈਣਾ, ਨਿਸ਼ਾਨ ਲਾ ਲੈਣਾ ਵੀ ਆਪਾਂ ਇੱਥੋਂ 1.5 ਇੰਚ ਮੋੜਨਾ। ਜੇ ਆਪਾਂ ਪਾਈਪਿੰਗ ਲਾਉਣੀ ਤਾਂ ਆਪਾਂ 1.5 ਇੰਚ ਮੋੜਾਂਗੇ ਤੇ ਜੇ ਆਪਾਂ ਪਾਈਪਿੰਗ ਨਹੀਂ ਲਾਉਣੀ ਤਾਂ ਆਪਾਂ ਘੱਟ ਮੋੜ ਸਕਦੇ ਹਾਂ, 1.25 ਤੇ ਆਪਾਂ ਲਾ ਸਕਦੇ ਨਿਸ਼ਾਨ। ਤੇ ਇਸ ਤਰ੍ਹਾਂ ਆਪਾਂ ਬਾਂਹ ਦੀ ਕਟਿੰਗ ਕਰਨੀ ਤੇ ਇਹ ਆਪਣਾ ਜਿਹੜਾ ਫੋਲਡ ਕਰਨ ਵਾਸਤੇ ਟੱਕ ਲੱਗ ਗਿਆ। ਜੇ ਆਪਾਂ ਟੱਕ ਨੂੰ ਟੱਕ ਫੜ ਕੇ ਮੋੜਾਂਗੇ ਤਾਂ ਆਪਣੇ ਕਦੇ ਵੀ ਬਾਂਹ ਦੇ ਵਿੱਚ ਮੂਹਰੋਂ ਫੋਲਡ ਕਰਨ ਲੱਗੇ ਵਲ ਨਹੀਂ ਪੈਣਗੇ, ਕਿਉਂਕਿ ਆਪਾਂ ਇੱਕੋ ਜਿਹਾ ਕੱਪੜਾ ਵਿੱਚ ਆਉਂਦਾ ਇਸ ਤਰ੍ਹਾਂ, ਇਸ ਟੱਕ ਤੋਂ ਦੂਸਰੀ ਟੱਕ ਤੱਕ ਇਸ ਤਰੀਕੇ ਨਾਲ ਆਪਾਂ ਫੋਲਡ ਕਰਨਾ। ਇੱਧਰਲਾ ਟੱਕ ਇਸ ਤਰ੍ਹਾਂ ਫੜ ਕੇ ਇੱਧਰਲੇ ਟੱਕ ਨੂੰ ਇਸ ਤਰ੍ਹਾਂ ਰੱਖਣਾ ਤੇ ਫਿਰ ਆਪਾਂ ਇਸ ਨੂੰ ਜਿੰਨਾ ਫੋਲਡ ਕਰਨਾ ਇੱਦਾਂ ਕਰਾਂਗੇ ਤੇ ਆਪਣਾ ਆਹ ਚੀਜ਼ ਵੀ ਆਪਣੀ ਇੱਧਰ ਨੂੰ ਵਧਣੀ ਨਹੀਂ ਚਾਹੀਦੀ। ਬਸ ਇਸ ਤਰੀਕੇ ਨਾਲ ਆਪਾਂ ਇਹ ਸਿਲਾਈ ਲਾਉਣੀ ਹੈ।
ਹਾਂਜੀ, ਇਹ ਸੀ ਬਾਂਹ ਦੀ ਪੂਰੀ ਕਟਾਈ ਤੇ ਇਸ ਤਰੀਕੇ ਨਾਲ ਆਪਾਂ ਜੋੜ ਤੋਂ ਬਿਨਾਂ ਬਾਂਹ ਕੱਟ ਸਕਦੇ ਹਾਂ ਤੇ ਇਸ ਵਿੱਚ ਕੋਈ ਜੋੜ ਨਹੀਂ ਪਿਆ, ਦੇਖ ਸਕਦੇ ਹੋ।
ਹਾਂਜੀ, ਹੁਣ ਤੁਸੀਂ ਦੇਖ ਸਕਦੇ ਆ ਆਪਾਂ ਇਹ ਮੋਢਾ ਜਿਹੜਾ ਆਪਾਂ ਸੈੱਟ ਜਮਾ ਆਊਗਾ, ਆਪਾਂ ਕਾਟ ਪਾਈ ਸੀ ਜਿਹੜੀ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ। ਆਹ ਕਾਟ ਵਾਲਾ ਪਾਸਾ ਕਮੀਜ਼ ਦਾ, ਇਹ ਆਪਾਂ ਕਮੀਜ਼ ਹੈ ਤੇ ਇਹ ਕਾਟ ਨਾਲ ਕਾਟ ਇਸ ਤਰ੍ਹਾਂ ਮਿਲਣੀ ਚਾਹੀਦੀ ਹੈ। ਜੇ ਪੁੱਠੀ ਬਾਂਹ ਤਾਂ ਪੁੱਠਾ ਕਮੀਜ਼ ਹੋਵੇ। ਇਸੇ ਤਰੀਕੇ ਨਾਲ ਆਪਾਂ ਨਾਪਣਾ, ਫਿਰ ਆਪਣੀ ਬਾਂਹ ਸੈੱਟ ਜੜੀ ਜਾਊਗੀ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਇਹਨੂੰ ਇੱਦਾਂ ਰੱਖ ਕੇ ਮਤਲਬ ਆਪਾਂ ਨਾਪਣਾ ਹੈ, ਮੋਢਾ ਆਪਾਂ ਸਹੀ ਆਊਗਾ। ਇਸ ਨੂੰ ਆਪਾਂ ਥੋੜ੍ਹਾ ਜਿਹਾ ਖਿੱਚ ਕੇ ਮਿਣਾਂਗੇ, ਬਾਂਹ ਆਪਾਂ ਥੱਲੇ ਰੱਖਾਂਗੇ। ਇਹਨੂੰ ਆਪਾਂ ਜਦੋਂ ਇਸ ਤਰ੍ਹਾਂ ਥੋੜ੍ਹਾ ਜਿਹਾ ਖਿੱਚ ਕੇ ਮਿਣਾਂਗੇ ਤਾਂ ਬਾਂਹ ਆਪਾਂ ਢਿੱਲੀ ਰੱਖ ਕੇ ਜੜਾਂਗੇ ਤੇ ਬਾਂਹ ਦਾ ਬਿਲਕੁਲ ਬਹੁਤ ਵਧੀਆ ਬਾਂਹ ਜੜੀ ਜਾਊਗੀ। ਨਾਲੇ ਆਪਣੇ ਜੇ ਬਾਂਹ ਖਿੱਚਵੀਂ ਲੱਗ ਜੇ ਤੇ ਉਹ ਸਹੀ ਨਹੀਂ ਲੱਗਦੀ, ਤੇ ਇਸ ਤਾਂ ਕਰਕੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਾਂਗੇ ਤੇ ਬਾਂਹ ਇਸੇ ਤਰ੍ਹਾਂ ਰੱਖ ਕੇ ਇਸ ਥਾਂ ਤੋਂ ਆਪਾਂ ਰੱਖ ਲੈਣਾ ਕੋਰਨਰ ਤੋਂ, ਇੱਥੋਂ ਆਪਾਂ ਇਸ ਤਰ੍ਹਾਂ ਮਿਣਨਾ। ਵੈਸੇ ਹੀ ਫੜਿਆ ਹੋਇਆ ਆਪਾਂ, ਜੇ ਆਪਾਂ ਸਿਉਣ ਤੋਂ ਫੜਦੇ ਹਾਂ ਤਾਂ ਆਪਣਾ ਪਤਾ ਨਹੀਂ ਲੱਗਦਾ, ਤਾਂ ਕਰਕੇ ਆਪਾਂ ਸਿਉਣ ਛੱਡ ਕੇ ਫੜਨਾ ਇਹਨੂੰ ਐ। ਤੇ ਇੱਥੋਂ ਆਪਾਂ ਜਮਾਂ ਕੋਰਨਰ ਤੇ ਲਾ ਕੇ ਉੱਪਰ ਜਿੱਥੋਂ ਜੜਨਾ ਸਿੱਧਾ, ਤੇ ਇਸ ਤਰੀਕੇ ਨਾਲ ਆਪਾਂ ਇਹਦੇ ਨਾਲ ਨਾਲ ਕਾਟ ਕੋਲੇ ਇਸ ਤਰ੍ਹਾਂ ਮਿਣ ਲੈਣਾ ਇਹਨੂੰ ਆਪਾਂ। ਇਹ ਆਪਣਾ ਮੋਢਾ ਇੱਥੇ ਆਉਂਦਾ, ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਇਸ ਨਿਸ਼ਾਨ ਲੱਗ ਗਿਆ। ਦੇਖ, ਜੇ ਆਪਾਂ ਵੈਸੇ ਹੀ ਰੱਖ ਕੇ ਮਿਣਦੇ ਆ, ਨਹੀਂ ਖਿੱਚਦੇ, ਫਿਰ ਆਪਣਾ ਦੇਖ ਇੱਥੋਂ ਰੱਖਾਂਗੇ ਜੇ ਆਪਾਂ, ਇੱਥੇ ਆਊਗਾ ਪੂਰਾ ਪੂਰਾ। ਇਹ ਆਪਣਾ ਜਿਹੜਾ ਇੰਨਾ ਵੱਧ ਹੈ ਇਹ ਤਾਂ ਹੀ ਹੈ, ਥੋੜ੍ਹਾ ਜਿਹਾ ਆਪਾਂ ਥੋੜ੍ਹਾ ਜਿਹਾ ਮਾਮੂਲੀ ਜਿਹਾ ਇਸ ਤਰ੍ਹਾਂ ਫੜ ਕੇ ਖਿੱਚਣਾ ਤੇ ਇਸ ਤਰੀਕੇ ਨਾਲ ਲਾਉਣਾ। ਆਹ ਦੇਖ ਸਕਦੇ ਆ, ਇਸ ਤਰੀਕੇ ਨਾਲ ਥੋੜ੍ਹਾ ਜਿਹਾ ਆਪਾਂ ਖਿੱਚਿਆ, ਇਧਰੋਂ ਵੀ ਪੂਰਾ, ਇਧਰੋਂ ਉੱਪਰ, ਆਹ ਦੇਖ ਸਕਦੇ ਆਪਾਂ ਇਧਰੋਂ ਬਰਾਬਰ ਰੱਖਣਾ ਇੱਦਾਂ, ਇਧਰੋਂ ਬਰਾਬਰ ਰੱਖ ਕੇ ਤੇ ਇੱਦਾਂ ਖਿੱਚ ਕੇ ਆਪਾਂ ਇਹਦਾ ਮੋਢੇ ਦਾ ਇੱਥੇ ਨਿਸ਼ਾਨ ਲਾ ਲੈਣਾ। ਇਹ ਆਪਣਾ ਜਿਹੜੀ ਆਪਾਂ ਕਾਟ ਪਾਈ ਸੀ ਉਸ ਹਿਸਾਬ ਨਾਲ ਆਪਾਂ ਨੂੰ ਜਮਾਂ ਸਹੀ ਆ ਗਿਆ। ਆਪਾਂ ਇੰਨਾ ਵਾਧੂ ਐਕਸਟਰਾ ਕੱਪੜਾ ਛੱਡਣਾ ਤੇ ਇਹ ਆਪਾਂ ਥੋੜ੍ਹਾ ਜਿਹਾ ਕੱਟ ਵੀ ਸਕਦੇ ਹਾਂ, ਪਰ ਜੇ ਵਿੱਚ ਕੱਪੜਾ ਹੋਊਗਾ, ਕਈ ਵਾਰ ਆਪਾਂ ਨੂੰ ਖੁੱਲ੍ਹਾ ਪੀੜਾ ਕਮੀਜ਼ ਕਰਨਾ ਪੈਂਦਾ ਤੇ ਨਾਲ ਦਾ ਕੱਪੜਾ ਫਿਰ ਮਤਲਬ ਆਪਾਂ ਖੁੱਲ੍ਹਾ ਪੀੜਾ ਕਰ ਸਕਦੇ ਹਾਂ, ਤਾਂ ਕਰਕੇ ਆਪਾਂ ਥੋੜ੍ਹਾ ਜ਼ਿਆਦਾ ਕੱਪੜਾ ਰੱਖ ਲਈਦਾ।
ਤੇ ਇਸ ਤਰੀਕੇ ਨਾਲ ਆਪਾਂ ਇੱਥੇ ਲਾਵਾਂਗੇ ਨਿਸ਼ਾਨ। ਹੁਣ ਆਪਾਂ ਇਹਦੀ ਸਿਲਾਈ ਇਸ ਤਰੀਕੇ ਨਾਲ ਲਾਉਣੀ। ਵੇਖੋ ਜਿਹੜਾ ਆਪਣਾ ਆਹ ਦੇਖੋ, ਇਹ ਆਪਾਂ 5.5 ਤੋਂ ਆਪਾਂ ਸ਼ੁਰੂ ਕਰ ਲਈਏ ਤੇ ਇੱਥੋਂ ਆਪਾਂ ਮੂਹਰੋਂ 8 ਤੋਂ 7 ਸੀਗਾ ਆਪਣਾ, ਇਹ ਆਪਾਂ ਇੱਥੋਂ ਦੇਖਾਂਗੇ। ਆ ਦੇਖੋ 7 ਆ ਗਿਆ ਨਾ ਨਿਸ਼ਾਨ, ਤੇ ਇੱਥੋਂ ਆਪਾਂ 7 ਕੋਲੇ ਲੈ ਕੇ ਆਵਾਂਗੇ। ਇੱਥੋਂ ਸਿੱਧੀ ਸਿਲਾਈ ਇਸ ਤਰੀਕੇ ਨਾਲ ਦੇਖ ਸਕਦੇ ਹੋ। ਆਪਾਂ ਇਸ ਮੋਢੇ ਕੋਲੇ ਇੱਥੇ ਆ ਗਈ ਆਪਣੀ। ਹੁਣ ਇਹਨੂੰ ਇਸ ਤਰ੍ਹਾਂ ਡਬਲ ਸੀਨ ਕਰਨੀ ਹੈ। ਇੱਥੋਂ ਤੱਕ ਆਪਾਂ ਡਬਲ ਸੀਨ ਕਰਕੇ ਫਿਰ ਆਪਾਂ ਥੋੜਾ ਜਿਹਾ ਖੁੱਲੇ ਵਾਲੀ ਸੀਨ ਲਾਵਾਂਗੇ ਇੱਕ। ਇਸ ਤਰੀਕੇ ਨਾਲ ਜੇ ਆਪਾਂ ਨੂੰ ਕਈ ਵਾਰ ਭੀੜੀ ਲੱਗੇ ਬਾਂਹ, ਅਗਲਾ ਖੋਲ ਸਕਦਾ, ਦੁਬਾਰਾ ਦੁਬਾਰਾ ਅਗਲੇ ਮਸ਼ੀਨ ਨਹੀਂ ਚਲਾਉਣੀ ਪੈਂਦੀ, ਤਾਂ ਕਰਕੇ ਆਪਾਂ ਦੋ ਡਬਲ ਸੀਨ ਕੀਤੀ ਹੈ। ਤੇ ਇਸ ਤਰੀਕੇ ਨਾਲ ਆਪਾਂ ਇਸ ਨੂੰ ਲਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਮੋਢਾ ਚੜ੍ਹ ਕੇ ਦਿਖਾਉਣੇ ਆ ਵੀ ਮੋਢਾ ਕਿੰਨਾ ਸੈੱਟ ਆਉਂਦਾ ਸਹੀ ਤਰੀਕੇ ਨਾਲ। ਹੁਣ ਆਪਾਂ ਮੋਢਾ ਚੜ੍ਹਨਾ ਇਹਦਾ। ਆਹ ਆਪਾਂ ਇਸ ਤਰ੍ਹਾਂ ਕਮੀਜ਼ ਦਾ ਸੀਨ ਲਾ ਲਈ ਹੈ। ਹੁਣ ਆਪਾਂ ਬਾਂਹ ਨੂੰ ਸਿੱਧੀ ਕਰ ਲਾਂਗੇ। ਬਾਂਹ ਸਿੱਧੀ ਕਰਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲਾਂਗੇ। ਆਹ ਦੇਖੋ, ਬਾਂਹ ਦਾ ਜਿੱਧਰ ਸੀਨ ਆਪਾਂ ਇਹ ਵਾਲਾ ਪਾਸਾ ਹੇਠਾਂ ਰੱਖ ਕੇ ਗਲਮੇ ਦੇ ਕੋਲ ਦੀ ਇਸ ਤਰ੍ਹਾਂ ਆਪਾਂ ਇਹਦੇ ਮੋਢੇ ਕੋਲੇ ਫੜ ਲੈਣਾ ਇਹਨੂੰ, ਇੱਥੋਂ ਦੀ ਇੱਦਾਂ ਇੱਦਾਂ ਰੱਖ ਲੈਣਾ ਆਪਾਂ। ਆਹ ਦੇਖ ਸਕਦੇ ਤੁਸੀਂ, ਆਪਾਂ ਸਿਉਣ ਨੂੰ ਸਿਉਣ ਨਾਲ ਇਸ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਰੱਖਣਾ। ਤੇ ਆਪਾਂ ਆਹ ਦੇਖ ਲਓ, ਇਸ ਤਰ੍ਹਾਂ ਆਪਾਂ ਕਰਨਾ। ਹੁਣ ਆਪਾਂ ਬਾਂਹ ਜਿਹੜੀ ਆ ਉੱਪਰ ਹੋਵੇ ਕੱਪੜਾ ਬਾਂਹ ਦਾ, ਤੇ ਜਿਹੜੀ ਸ਼ਰਟ ਵਾਲਾ ਕਮੀਜ਼ ਦਾ ਇੱਧਰਲੀ ਸਾਈਡ ਕੱਪੜਾ ਇਹ ਨੀਚੇ ਹੋਣਾ ਚਾਹੀਦਾ, ਤੇ ਜਿਹੜਾ ਬਾਂਹ ਦਾ ਕੱਪੜਾ ਇਹ ਉੱਪਰ ਹੋਣਾ ਚਾਹੀਦਾ। ਆਪਾਂ ਵਿੱਚ ਦੀ ਗਲਮੇ ਦੇ ਵਿੱਚ ਦੀ ਇਸ ਤਰ੍ਹਾਂ ਲੰਘਾ ਕੇ ਇੱਧਰ ਦੀ ਆਪਾਂ ਇਹਨਾਂ ਦੋਨਾਂ ਨੂੰ ਇਸ ਤਰੀਕੇ ਨਾਲ ਫੜਨਾ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੀ ਆਹ ਸਿਉਣ ਹੈ ਤੇ ਉਧਰੋਂ ਕਮੀਜ਼ ਦੀ ਫਿਟਿੰਗ ਵਾਲੀ ਸਿਉਣ ਹੈ, ਦੋਨਾਂ ਨੂੰ ਇਸ ਤਰੀਕੇ ਨਾਲ ਜਮਾਂ ਬਰਾਬਰ ਰੱਖਣਾ ਇਸ ਤਰ੍ਹਾਂ। ਆਹ ਦੋਨਾਂ ਨੂੰ ਆਪਾਂ ਇਸ ਤਰੀਕੇ ਇੱਧਰ ਦੇਖੋ, ਇਸ ਤਰ੍ਹਾਂ ਜੁੜ ਗਈਆਂ ਨਾ ਇਹਨਾਂ। ਇਸ ਤਰ੍ਹਾਂ ਇਹਨਾਂ ਨੂੰ ਐ ਕਰਕੇ ਇੱਥੋਂ ਫੜ ਕੇ ਥੋੜੀ ਜਿਹੀ ਆਪਾਂ ਸੀਨ ਲਾ ਲੈਣੀ ਇੱਕ ਵਾਰ। ਦੋਨੇ ਲਾੜਾਂ ਬਰਾਬਰ ਕਰਨੀ ਹੈ ਤੇ ਆਪਾਂ ਇੱਕ ਵਾਰ ਥੋੜੀ ਜਿਹੀ ਸੀਨ ਲਾ ਲਾਂਗੇ ਕਿਉਂਕਿ ਕੱਪੜਾ ਹਿੱਲੇ ਨਾ, ਤਾਂ ਕਰਕੇ।
ਲੱਗ ਗਈ ਇਹਨੂੰ। ਹੁਣ ਆਪਾਂ ਇਹਨੂੰ ਇੱਦਾਂ ਆਹ ਜਿਹੜਾ ਨੀਚੇ ਜਿੱਧਰ ਆਪਣਾ ਕਮੀਜ਼ ਹੈ, ਇਹ ਸਾਈਡ ਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਰੱਖ ਕੇ ਖਿੱਚ ਕੇ ਜੇ ਮਾੜਾ ਜਿਹਾ, ਜਿਹੜੀ ਬਾਂਹ ਆਪਣੀ ਰੱਖਣੀ ਹੈ, ਬਿਲਕੁਲ ਕੱਪੜਾ ਪੋਲਾ ਜਿਹਾ ਉੱਪਰ ਰੱਖਣਾ ਇਸ ਤਰ੍ਹਾਂ, ਨਾ ਜ਼ਿਆਦਾ ਢਿੱਲਾ ਅਤੇ ਨਾ ਜ਼ਿਆਦਾ ਕਸਣਾ। ਇਸ ਤਰੀਕੇ ਨਾਲ ਲਾਵਾਂਗੇ। ਇਹਨੂੰ ਬਸ ਥੋੜ੍ਹਾ ਜਿਹਾ ਖਿੱਚਣਾ। ਅਤੇ ਇੱਕ ਜਿਹੜਾ ਆਪਣੀ ਪਲੇਟ ਪਾਇਓ ਸਾਈਡ 'ਤੇ, ਇਹਨੂੰ ਆਪਾਂ ਥੋੜ੍ਹਾ ਜਿਹਾ ਪਿੱਛੇ ਨੂੰ ਰੱਖ ਕੇ ਇਸ ਤਰ੍ਹਾਂ ਸੀਨ ਲਾਵਾਂਗੇ ਕਿ ਇਹਦੀ ਖਿੱਚ ਨਾ ਪਵੇ। ਬਸ ਇਹ ਨਹੀਂ ਵੀ ਜ਼ਿਆਦਾ ਹੀ ਖਿੱਚਣਾ ਇਹ ਕੱਪੜੇ ਨੂੰ, ਥੋੜ੍ਹਾ ਜਿਹਾ ਬਸ ਇਸ ਤਰ੍ਹਾਂ, ਜਿਵੇਂ ਢਿੱਲਾ ਨਹੀਂ ਹੋਣਾ ਚਾਹੀਦਾ ਇਹ, ਥੋੜ੍ਹਾ ਜਿਹਾ ਇਸ ਤਰ੍ਹਾਂ ਅਤੇ ਆਹ ਥੋੜ੍ਹਾ ਜਿਹਾ ਢਿੱਲਾ। ਆਹ ਜਿਹੜੀ ਸੀਨ ਆਪਣੀ, ਇਹ ਆਪਾਂ ਇਸ ਤਰੀਕੇ ਨਾਲ ਇੱਥੋਂ ਥੋੜ੍ਹੀ ਜਿਹੀ ਇੱਦਾਂ ਕੱਟ ਦਾਂਗੇ। ਇਹ ਆਪਣਾ ਸੀਨ ਖਿੱਚ ਨਹੀਂ ਪਊਗੀ, ਫਿਰ ਇੱਦਾਂ ਆਪਾਂ ਲੰਘਾਵਾਂਗੇ ਇੱਥੋਂ ਦੀ। ਅਤੇ ਇਹ ਆਪਾਂ ਬੈਕ ਸਾਈਡ ਵੱਲੀ ਨੂੰ ਕਰਨੀ ਆ। ਜਿਹੜੀ ਆਹ ਸੀਨ ਹੈ ਨਾ, ਇਹ ਆਪਾਂ ਬੈਕ ਨੂੰ ਹੋਣੀ ਚਾਹੀਦੀ ਆਪਣੀ। ਇਹ ਵਾਲੀ ਸੀਨ ਜਿਹੜੀ ਥੋੜ੍ਹਾ ਜਿਹਾ ਕੱਟ ਕਰ ਦੇਣਾ ਅਤੇ ਬੈਕ ਨੂੰ ਹੋਣੀ ਚਾਹੀਦੀ ਆਪਣੀ, ਬੈਕ ਵਾਲਾ ਪਾਸਾ ਜਿੱਧਰ ਬੈਕ ਗਲਾ ਹੁੰਦਾ। ਅਤੇ ਇੱਥੋਂ ਆਪਾਂ ਬਸ ਇਸੇ ਤਰ੍ਹਾਂ ਢਿੱਲੀ ਰੱਖ ਕੇ ਬਾਂਹ ਲੰਘਾਉਣੀ ਹੈ। ਨਹੀਂ ਮੋਢੇ ਤੋਂ ਆਪਣੀ ਬਾਂਹ ਜਦੋਂ ਉੱਪਰੋਂ ਜੜੀ ਹੋਈ, ਖਿੱਚ ਨਾਲ ਜੜੀ ਹੋਈ, ਉਹ ਫਿਰ ਸਹੀ ਨਹੀਂ ਲੱਗਦੀ। ਉੱਪਰੋਂ ਤਾਂ ਜ਼ਰੂਰੀ ਖਿਆਲ ਰੱਖਣਾ, ਨੀਚੇ ਤੋਂ ਆਪਾਂ ਥੋੜ੍ਹਾ ਬਹੁਤ ਵਾਧਾ ਘੱਟਦਾ ਖਿੱਚ ਕੇ ਲਾ ਸਕਦੇ ਹਾਂ, ਪਰ ਉੱਪਰੋਂ ਜਿੱਥੋਂ ਆਪਣਾ ਤੀਰੇ ਕੋਲੋਂ ਆਪਣੀ ਬਾਂਹ ਢਿੱਲੀ ਲੱਗਣੀ ਚਾਹੀਦੀ, ਜ਼ਰੂਰੀ ਹੈ। ਹੁਣ ਆਪਾਂ ਇਹਨੂੰ ਸਾਰੇ ਨੂੰ ਜੜ ਲਾਂਗੇ। ਆਹ ਦੇਖ ਸਕਦੇ ਤੁਸੀਂ, ਕੱਪੜਾ ਬਿਲਕੁਲ ਪੂਰਾ ਆ ਗਿਆ ਨਾ। ਇਸ ਤਰੀਕੇ ਨਾਲ ਆਪਾਂ ਬਾਂਹ ਜੜਾਂਗੇ ਤਾਂ ਵਾਰੀ ਵਾਰੀ ਨਾ ਉਧੇੜਨੀ ਪਵੇ, ਨਾ ਬਾਂਹ 'ਚ ਐ ਹੋਵੇ ਵਲ ਪਵੇ, ਨਾ ਕੋਈ ਖਿੱਚ ਕੇ ਕੱਪੜਾ ਜੜਨਾ ਪਵੇ। ਆਹ ਦੇਖ ਸਕਦੇ ਤੁਸੀਂ, ਤੁਹਾਡੇ ਸਾਹਮਣੇ ਬਿਲਕੁਲ ਪੂਰਾ ਕੱਪੜਾ ਆ ਗਿਆ, ਕੋਈ ਵੀ ਵਲ ਨਹੀਂ ਬਣਿਆ, ਕੋਈ ਵੀ ਆਪਣਾ ਕੱਪੜਾ ਵਧਿਆ ਨਹੀਂ। ਅਤੇ ਥੋੜ੍ਹੀ ਜਿਹੀ ਆਪਾਂ ਬਸ ਬਾਂਹ ਢਿੱਲੀ ਰੱਖ ਕੇ ਜੜਨੀ ਆ। ਜੇ ਇਸੇ ਤਰੀਕੇ ਨਾਲ ਤੁਸੀਂ ਬਾਂਹ ਜੜੋਗੇ ਤਾਂ ਤੁਹਾਡੀ ਬਾਂਹ ਕਦੇ ਵੀ ਤੁਹਾਨੂੰ ਦੁਬਾਰਾ ਸਿਲਾਈ ਕਦੇ ਉਧੇੜ ਕੇ ਨਹੀਂ ਮਾਰਨੀ ਪਊਗੀ। ਅਤੇ ਆਹ ਦੇਖ ਸਕਦੇ ਆ, ਦੋਨੇ ਸਾਈਡਾਂ ਤੋਂ ਕੋਈ ਕੱਪੜਾ ਨਹੀਂ ਵਧਿਆ ਅਤੇ ਵਲ ਨਹੀਂ ਬਣਿਆ। ਇਸ ਸਾਈਡ ਵੀ ਦੇਖ ਲਓ। ਹੁਣ ਆਪਾਂ ਇਹਨੂੰ ਜਿਹੜੀ ਆਹ ਸੀਨ ਲੰਘਾਉਣੀ ਹੈ, ਇਹ ਸੀਨ ਵੀ ਚੰਗੀ ਤਰ੍ਹਾਂ ਦੇਖੋ। ਇਸ ਨੂੰ ਆਪਾਂ ਕੱਪੜੇ ਨੂੰ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਦੇਣਾ ਵੀ ਸਿਲਾਈ ਇਹਦੇ ਵਿੱਚ ਆ ਜੇ। ਇਸ ਕੱਪੜੇ ਨੂੰ ਆਪਾਂ ਨਾ ਇਹ ਦੂਸਰੀ ਸਾਈਡ ਆਉਣਾ ਚਾਹੀਦਾ, ਨਾ ਇਸ ਸਾਈਡ, ਇਹਨੂੰ ਆਪਾਂ ਇਸ ਤਰੀਕੇ ਨਾਲ ਪਿੱਛੇ ਨੂੰ ਕਰਨਾ।
ਠੀਕ ਹੈ। ਆਹ ਚੀਜ਼ ਨੂੰ ਆਪਾਂ ਇੱਦਾਂ ਮੋੜ ਲੈਣਾ, ਇਹ ਪਿੱਛੇ ਚਲਾ ਗਿਆ, ਆਪਾਂ ਕੱਲੀ ਕੋਰਨਰ ਆਊਗੀ, ਆਹ ਚੀਜ਼ ਪਿੱਛੇ ਚਲੀ ਗਈ। ਇਹ ਆਪਾਂ ਇਸ ਤਰ੍ਹਾਂ ਰੱਖ ਕੇ ਹੁਣ ਉੱਪਰਲੇ ਪਾਸੇ ਵੀ ਇਸ ਨੂੰ ਇੱਦਾਂ ਹੀ ਮੋੜਨਾ। ਆਹ ਚੀਜ਼ ਨੂੰ ਇਸ ਪਾਸੇ ਨੂੰ ਮੋੜਾਂਗੇ, ਦੂਸਰਾ ਆਪਾਂ ਇੱਧਰਲੀ ਸਾਈਡ ਨੂੰ ਮੋੜਿਆ, ਇਹ ਆਪਾਂ ਪਰਲੀ ਸਾਈਡ ਨੂੰ ਮੋੜਾਂਗੇ, ਕਿਉਂਕਿ ਫਿਰ ਇਹ ਜਿਹੜਾ ਕੱਪੜਾ ਇੱਧਰ ਆ ਜਾਊਗਾ, ਦੂਸਰਾ ਕੱਪੜਾ ਉੱਧਰ ਚੱਲ ਜਾਊਗਾ, ਇਹ ਫਿਰ ਆਪਣਾ ਮੋਟਾ ਨਹੀਂ ਬਣਦਾ ਜ਼ਿਆਦਾ ਇੱਥੋਂ। ਇੱਦਾਂ ਜਮਾਂ ਸਿਉਣ ਦੇ ਉੱਪਰ ਸਿਉਣ ਲਿਆਉਣੀ ਹੈ, ਜੋੜ ਅਲੱਗ-ਅਲੱਗ ਨਹੀਂ ਚਾਹੀਦਾ ਵੀ ਦੂਸਰੀ ਸਾਈਨ ਹੋਰ ਆਵੇ। ਅਤੇ ਇੱਕ ਇੱਕ ਵਾਰ ਆਪਾਂ ਡਬਲ ਸਿਲਾਈ ਜ਼ਰੂਰ ਲਾਉਣੀ ਇਹਦੀ। ਡਬਲ ਸਿਲਾਈ ਲਾਉਣ ਦਾ ਹੈਗਾ ਆਪਾਂ ਇਹਦਾ ਕਾਰਨ ਕੀ ਹੈ, ਇਹ ਇੱਕ ਆਪਾਂ ਤਾਂ ਲਾਉਣੀ ਹੈ ਜਦੋਂ ਆਪਾਂ ਪਹਿਲੀ ਸਿਲਾਈ ਲਾਉਣੀ ਹੈ, ਕਈ ਵਾਰ ਵਿੰਗੀ ਟੇਢੀ ਮਾੜੀ ਮੋਟੀ ਹੁੰਦੀ ਹੈ, ਉਹ ਆਪਾਂ ਜਦੋਂ ਦੂਸਰੀ ਸਿਲਾਈ ਲਾਵਾਂਗੇ ਨਾਲ ਤਾਂ ਸਿੱਧੀ ਹੋ ਜਾਂਦੀ ਹੈ, ਨਾਲੇ ਮਜ਼ਬੂਤੀ ਹੋ ਜਾਂਦੀ ਹੈ ਕਿ ਆਪਾਂ ਨੂੰ ਦੁਬਾਰਾ ਦੁਬਾਰਾ ਕਈ ਵਾਰ ਉੱਧੜ ਜਾਂਦੀ ਕਈ, ਕਿ ਆਪਾਂ ਨੂੰ ਦੂਹਰੀ ਸਿਉਣ ਹੋਵੇ ਤਾਂ ਉੱਧੜਦੀ ਨਹੀਂ। ਇਸ ਤਰੀਕੇ ਨਾਲ ਹਮੇਸ਼ਾ ਆਪਾਂ ਦੋ ਸੀਨ ਲਾਉਣੀ। ਜਿਵੇਂ ਆਹ ਚੀਜ਼ ਹੈ ਥੋੜ੍ਹੀ ਜਿਹੀ, ਆਪਾਂ ਨੂੰ ਇਹਦੇ ਨਾਲ ਦੀ ਆਪਾਂ ਸੀਨ ਲਿਆਵਾਂਗੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਨਾ, ਥੋੜ੍ਹਾ ਥੋੜ੍ਹਾ ਫਰਕ ਹੁੰਦਾ ਜਿਵੇਂ, ਉਹ ਆਪਾਂ ਸਹੀ ਕਰਕੇ ਬਸ ਲਾ ਦੇਣੀ ਹੈ। ਜਿੱਥੋਂ ਕੋਈ ਲੱਗ ਰਹੀ ਹੈ ਡਬਲ ਸੀਨ ਕਰ ਦੇਣੀ ਆਪਾਂ। ਆਹ ਦੇਖ ਸਕਦੇ ਆ, ਥੋੜ੍ਹੀ ਜਿਹੀ ਨੀਵੀਂ ਆ ਇੱਧਰਲੇ ਪਾਸਿਓਂ, ਇੱਧਰ ਨੂੰ ਉੱਪਰ ਨੂੰ ਹੈ। ਇਹ ਬਸ ਆਪਾਂ ਇਹਦੇ ਮੋੜ ਦੀ ਲਗਾ ਲੈਣੀ ਹੈ, ਇਹ ਆਪਣੀ ਸਿੱਧੀ ਹੋ ਜੂਗੀ। ਆ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਫਰਕ ਹੁੰਦਾ ਅਤੇ ਸਹੀ ਹੋ ਜਾਂਦੀ ਹੈ। ਆਹ ਚੀਜ਼ ਜ਼ਰੂਰ ਆ ਵੀ ਆਪਾਂ ਇਹ ਵਿੱਚ ਨਹੀਂ ਆਉਣ ਦੇਣਾ ਕੱਪੜਾ, ਨਾ ਨੀਚੇ ਵਾਲਾ ਨਾ ਉੱਪਰ ਵਾਲਾ। ਇਸ ਤਰੀਕੇ ਨਾਲ ਆਪਾਂ ਸਿਲਾਈ ਲਾਉਣੀ ਇਹ। ਹੁਣ ਆਪਣੀ ਸਿਲਾਈ ਲਾ ਕੇ ਤਿਆਰ ਹੋ ਗਈ ਮੋਢਾ ਆਪਣਾ। ਮੈਂ ਤੁਹਾਨੂੰ ਦਿਖਾਉਣੀ ਆ ਵੀ ਕੋਈ ਵੀ ਵਲ ਨਹੀਂ ਬਣੂਗਾ, ਬਹੁਤ ਸੋਹਣਾ ਜੜੀ ਗਈ ਬਾਂਹ। ਆਪਾਂ ਇਹਦੀ ਬਾਂਹ ਸਿੱਧੀ ਕਰਕੇ ਦਿਖਾਉਣੇ ਆ। ਆਹ ਵਿਚਾਲੜੀ ਸੀਨ ਆ ਗਈ ਆਪਣੀ। ਆਹ ਤੁਸੀਂ ਦੇਖ ਸਕਦੇ ਆ, ਆਪਣੀ ਬਾਂਹ ਦੀ ਸੀਨ ਇਸ ਤਰ੍ਹਾਂ ਆ ਗਈ। ਆਹ ਆਪਣਾ ਮੋਢਾ ਆਹ ਦੇਖ ਸਕਦੇ ਆ, ਕੋਈ ਵੀ ਆਪਣਾ ਵਲ ਨਹੀਂ ਬਣਿਆ ਕੋਈ ਵੀ। ਆਪਣੀ ਆਹ ਬਾਂਹ ਜਿਹੜੀ ਆਪਣੀ, ਜੇ ਆਪਣੀ ਕਸਮੀ ਹੋਵੇ ਤਾਂ ਆਹ ਕੱਪੜਾ ਕਈ ਵਾਰ ਇਸ ਤਰ੍ਹਾਂ ਖਿੱਚਿਆ ਜਾਂਦਾ ਅਤੇ ਆਹ ਚੀਜ਼ ਬੁਲਬੁਲੇ ਬਣਨ ਲੱਗ ਜਾਂਦਾ। ਆਹ ਚੀਜ਼ ਤੋਂ ਨਾ ਢਿੱਲਾ ਢਿੱਲਾ ਜਿਹਾ ਲੱਗੀ ਜਾਊਗਾ, ਬਾਂਹ ਖਿੱਚੀ ਖਿੱਚੀ ਲੱਗਦੀ ਹੈ, ਉਸ ਹਿਸਾਬ ਨਾਲ ਲੱਗਣ ਲੱਗ ਜਾਂਦਾ। ਹੁਣ ਆਪਣੇ ਦੋਨਾਂ ਸਾਈਡਾਂ ਤੁਸੀਂ ਵੇਖ ਸਕਦੇ ਆ ਅਤੇ ਬਿਲਕੁਲ ਵੀ ਕੋਈ ਵਲ ਨਹੀਂ, ਕੋਈ ਢਿੱਲ ਨਹੀਂ, ਬਹੁਤ ਸੋਹਣੀ ਬਾਂਹ ਜੜੀ ਗਈ ਹੈ। ਇਸ ਤਰੀਕੇ ਨਾਲ ਆਪਾਂ ਇਹ ਬਾਂਹ ਜੜਨੀ ਹੈ। ਆਹ ਆਪਣੀ ਸਿਉਣ 'ਤੇ ਸਿਉਣ ਆ ਗਈ ਬਿਲਕੁਲ ਸਹੀ। ਇਸ ਤਰੀਕੇ ਨਾਲ ਆਪਾਂ ਜੜਨੀ ਹੈ। ਇਹ ਆਪਾਂ ਕਈ ਭੈਣਾਂ ਬਾਂਹ ਦੇ ਵਿਚਾਲੇ ਟੱਕ ਲਾ ਲੈਂਦੀਆਂ ਵੀ ਉਹ ਆਪਾਂ ਇਸ ਸਿਉਣ 'ਤੇ ਲਿਆਉਣਾ, ਉਹ ਟੱਕ ਨਹੀਂ ਲਾਉਣਾ ਚਾਹੀਦਾ, ਕਿਉਂਕਿ ਆਪਣੀ ਮੂਹਰਲੀ ਕਾਟ ਪਾਈ ਹੁੰਦੀ ਹੈ। ਕਈ ਵਾਰ ਟੱਕ ਵਾਲਾ ਪਾਸਾ ਇੱਥੇ ਆਉਂਦਾ, ਉਹ ਫਿਰ ਭੈਣਾਂ ਆਹ ਸਿਉਣ 'ਤੇ ਸਿਉਣ ਨਹੀਂ ਲਿਆਉਂਦੀਆਂ, ਉਲਝਣ 'ਚ ਪੈ ਜਾਂਦੀਆਂ।
ਪਰ ਇਹ ਆਪਾਂ ਇਕੱਲਾ ਇੱਥੋਂ ਹੀ ਸ਼ੁਰੂ ਕਰਨੀ ਹੈ ਤੇ ਸੀਨ ਵਿਚਾਲਾ ਜਿੱਥੇ ਮਰਜ਼ੀ ਆ ਜੇ, ਕਿਉਂਕਿ ਆਪਣੀ ਕਾਟ ਪਾਈ ਹੁੰਦੀ। ਜੇ ਮੂਹਰ ਨੂੰ ਬਾਂਹ ਹੋਊਗੀ ਤਾਂ ਆਪਣਾ ਗਲਾ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਵੀ ਕਈ ਭੈਣਾਂ ਦੀ ਗਲੇ ਦੀ ਪ੍ਰੋਬਲਮ ਹੋ ਜਾਂਦੀ, ਬੈਕ ਨੂੰ ਜਾਂਦਾ ਜ਼ਿਆਦਾ। ਆਹ ਚੀਜ਼ ਮੂਹਰੇ ਆ ਗਈ ਹੈ। ਤੇ ਇਸ ਤਰੀਕੇ ਨਾਲ ਆਪਾਂ ਬਾਂਹ ਦੀ ਕਟਿੰਗ ਕਰਕੇ ਤੇ ਆਪਾਂ ਤੁਹਾਨੂੰ ਮੋਢਾ ਜੜਨਾ ਵੀ ਸਾਰਾ ਕੁਝ ਦੱਸਿਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।